ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਐਸਾ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ।
ਤੇ ਮੈਨੂੰ ਪਹਿਲਾ ਗਾਣਾ ਮੈਨੂੰ ਯਾਦ ਹੈ ਕਿ ਦੋ ਹਜ਼ਾਰ ਸੋਲਾਂ ਵਿੱਚ ਮਿਲ ਗਿਆ ਸੀਗਾ ਬ੍ਰੇਕ। ਸੋ ਉਹ ਫਿਰੋਜ਼ ਖਾਨ ਹੈਗੇ ਨੇ, ਬਹੁਤ ਹੀ ਵਧੀਆ ਸਿੰਗਰ ਸਾਡੇ ਪੰਜਾਬ ਦੇ, ਉਹਨਾਂ ਦੇ ਨਾਲ ਮੇਰਾ ਡਿਊਟ ਸੀਗਾ, ਉਸ ਦਾ ਨਾਮ ਸੀ ਮੈਂ ਮਰ ਜਾਵਾਂ, ਤੇ ਬੜਾ ਹੀ ਖੂਬਸੂਰਤ ਗਾਣਾ, ਉਹਦੇ ਨਾਲ ਸ਼ੁਰੂਆਤ ਹੋਈ। ਪਹਿਲੇ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਪੰਜਾਬੀ ਜਿੰਨੀ ਮਿੱਠੀ ਹੁੰਦੀ ਹੈ ਨਾ, ਉਨੀ ਪੰਜਾਬੀ ਖਾੜਕੂ ਵੀ ਬਹੁਤ ਹੁੰਦੀ ਹੈ। ਉਹ ਵਾਲੇ ਵੀ ਹੈਗੇ ਆ ਗਾਣੇ ਸਾਡੇ ਕੋਲ, ਉਹ ਵੀ ਸੁਣਾਵਾਂਗੇ ਤੁਹਾਨੂੰ। ਬਟ ਬਹੁਤ ਬਹੁਤ ਮੈਨੂੰ ਮਾਣ ਹੈ ਇਸ ਗੱਲ ਤੇ ਕਿ ਪੰਜਾਬ ਦਾ ਜਿਹੜਾ ਨਾਮ ਹੈ ਉਹ ਸਾਡੇ ਇੱਥੇ ਦੇ ਆਰਟਿਸਟਸ ਤੇ ਪੰਜਾਬੀ ਜਿਹੜੀ ਭਾਸ਼ਾ ਨੂੰ ਲੈ ਕੇ ਅੱਗੇ ਵੱਧ ਰਹੇ ਨੇ ਤੇ ਇੰਨਾ ਸਾਰਾ ਮਿਊਜ਼ਿਕ ਰਿਲੀਜ਼ ਕਰ ਰਹੇ ਨੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦ ਵੀ ਮੈਨੂੰ ਕੋਈ ਇਸ ਤਰ੍ਹਾਂ ਦੀ ਗੱਲ ਕਹਿੰਦਾ। ਜਿਹੜੀ ਤੁਹਾਡੇ ਕੋਲ ਚੀਜ਼ ਹੈਗੀ ਜੋ ਤੁਹਾਨੂੰ ਆਉਂਦੀ ਹੈ, ਤੁਸੀਂ ਬਚਪਨ ਤੋਂ ਸੁਣ ਕੇ ਵੱਡੇ ਹੋਏ ਹੋ ਨਾ, ਉਹ ਨੈਚੁਰਲੀ ਜਿੰਨੀ ਵਧੀਆ ਲੱਗੂਗੀ ਨਾ, ਹੋਰ ਕੋਈ ਚੀਜ਼ ਨਹੀਂ ਲੱਗੂਗੀ ਉਨੀ ਵਧੀਆ। ਸੋ ਮੈਂ ਹਮੇਸ਼ਾ ਬਹੁਤ ਮਾਣ ਕਰਦੀ ਜਦ ਵੀ ਮੈਨੂੰ ਕਿਹਾ ਜਾਂਦਾ ਮੈਂ ਜੁਗਨੀ ਸੁਣਾ।
ਸਤਿ ਸ਼੍ਰੀ ਅਕਾਲ ਦੋਸਤੋ, ਜੀ ਆਇਆਂ ਨੂੰ, ਔਰ ਤੁਸੀਂ ਦੇਖ ਰਹੇ ਹੋ Punjab Tak ਔਰ ਅੱਜ ਸਾਡੇ ਕੋਲ ਹੈ Jyotica Tangri ਐਂਡ ਅੱਜ ਅਸੀਂ ਢੇਰ ਸਾਰੀ ਗੱਲਾਂ ਕਰਾਂਗੇ ਮਿਊਜ਼ਿਕ ਦੇ ਬਾਰੇ में, ਪੰਜਾਬ ਦੇ ਬਾਰੇ में, ਪੰਜਾਬ ਕੀ ਉਸ ਕਲਚਰ ਦੇ ਬਾਰੇ में जिसका आज पूरा इंडिया फैन है।
ਰਗ ਰਗ 'ਚ ਪੰਜਾਬ ਭਰਿਆ ਹੋਇਆ, ਪੰਜਾਬ ਦਾ ਫੋਕ, ਪੰਜਾਬ ਦਾ ਗਾਣਾ, ਪੰਜਾਬ ਦਾ ਖਾਣਾ, ਰਹਿਣਾ।
ਪੰਜਾਬੀ फिल्मों में ਤੁਹਾਡੇ ਗਾਣੇ बहुत पसंद किए गए, खासकर bajre da sitta। ढेर सारी पंजाबी फिल्मों में आपने काम किया है।
ਹਾਂਜੀ।
पहला ब्रेक कब मिला था?
ਅ ਮੈਨੂੰ ਮੇਰਾ ਪਹਿਲਾ ਬ੍ਰੇਕ ਜਿਹੜਾ ਮਿਲਿਆ ਸੀਗਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਬੰਬੇ ਸ਼ਿਫਟ ਹੋਈ। ਇੱਥੇ ਰਹਿ ਕੇ ਫਿਰ ਮੈਂ ਜੈਦੇਵ ਕੁਮਾਰ ਜੀ ਨੂੰ ਮਿਲੀ ਸੀਗੀ ਤੇ ਇੱਥੇ ਰਹਿ ਕੇ ਮੈਂ ਉਹਨਾਂ ਨੂੰ ਮਿਲੀ ਤੇ ਮੈਂ ਉਹਨਾਂ ਦੇ ਲਈ ਸਕ੍ਰੈਚ ਗਾਉਣੇ ਸ਼ੁਰੂ ਕੀਤੇ ਤੇ ਮੈਨੂੰ ਪਹਿਲਾ ਗਾਣਾ ਮੈਨੂੰ ਯਾਦ ਹੈ ਕਿ ਦੋ ਹਜ਼ਾਰ ਸੋਲਾਂ ਵਿੱਚ ਮਿਲ ਗਿਆ ਸੀਗਾ ਬ੍ਰੇਕ। ਸੋ ਉਹ ਫਿਰੋਜ਼ ਖਾਨ ਹੈਗੇ ਨੇ, ਬਹੁਤ ਹੀ ਵਧੀਆ ਸਿੰਗਰ ਸਾਡੇ ਪੰਜਾਬ ਦੇ, ਉਹਨਾਂ ਦੇ ਨਾਲ ਮੇਰਾ ਡਿਊਟ ਸੀਗਾ, ਉਸ ਦਾ ਨਾਮ ਸੀ ਮੈਂ ਮਰ ਜਾਵਾਂ, ਤੇ ਬੜਾ ਹੀ ਖੂਬਸੂਰਤ ਗਾਣਾ, ਉਹਦੇ ਨਾਲ ਸ਼ੁਰੂਆਤ ਹੋਈ।
तो पंजाबी भाषा आजकल ऐसी हो गई है कि चीनी की तरह हो गई है, मतलब हिंदी वालों के सामने पंजाबी बोल भी दो तो सब ਨੂੰ ਸਮਝ ਆती है। ਸਾਡਾ ਸਾਰਾ ਇੰਡੀਆ जानता है कि ਪੰਜਾਬੀ ਦੇ ਵਰਡਸ ਦਾ ਕੀ ਮੀਨਿੰਗ होता है।
<laughs> ਹਾਂਜੀ,
तो अ, ਪੰਜਾਬੀ ਭਾਸ਼ਾ ਚੀਨੀ ਦੀ ਤਰ੍ਹਾਂ ਹੁੰਦੀ ਹੈ जो हर चीज में घुल जाती है, मीठी मीठी।
ਮਿੱਠੀ ਮਿੱਠੀ। ਹੂੰ
तो अ, क्या लगता है जो ये पंजाबी भाषा का जो इतना मतलब हिंदी गाने आजकल पंजाबी में बनने लगे हैं, तो what do you feel about this beauty of this language?
ਹਾਂਜੀ। ਪਹਿਲੇ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਪੰਜਾਬੀ ਜਿੰਨੀ ਮਿੱਠੀ ਹੁੰਦੀ ਹੈ ਨਾ, ਉਨੀ ਪੰਜਾਬੀ ਖਾੜਕੂ ਵੀ ਬਹੁਤ ਹੁੰਦੀ ਹੈ। ਉਹ ਵਾਲੇ ਵੀ ਹੈਗੇ ਆ ਗਾਣੇ ਸਾਡੇ ਕੋਲ, ਉਹ ਵੀ ਸੁਣਾਵਾਂਗੇ ਤੁਹਾਨੂੰ। ਬਟ ਬਹੁਤ ਬਹੁਤ ਮੈਨੂੰ ਮਾਣ ਹੈ ਇਸ ਗੱਲ ਤੇ ਕਿ ਪੰਜਾਬ ਦਾ ਜਿਹੜਾ ਨਾਮ ਹੈ ਉਹ ਸਾਡੇ ਇੱਥੇ ਦੇ ਆਰਟਿਸਟਸ ਤੇ ਪੰਜਾਬੀ ਜਿਹੜੀ ਭਾਸ਼ਾ ਨੂੰ ਲੈ ਕੇ ਅੱਗੇ ਵੱਧ ਰਹੇ ਨੇ ਤੇ ਇੰਨਾ ਸਾਰਾ ਮਿਊਜ਼ਿਕ ਰਿਲੀਜ਼ ਕਰ ਰਹੇ ਨੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦ ਵੀ ਮੈਨੂੰ ਕੋਈ ਇਸ ਤਰ੍ਹਾਂ ਦੀ ਗੱਲ ਕਹਿੰਦਾ।
ਪੰਜਾਬੀ ਭਾਸ਼ਾ ਵਿੱਚ ਕੀ ਸਵੈਗ ਹੈ, ਉਹ ਇੰਨੀ ਇੰਨੀ ਸਮਝ ਪੂਰੇ ਇੰਡੀਆ ਨੂੰ ਸਮਝ ਆਉਂਦੀ ਹੈ।
ਆ
अब ਚੇਨਈ ਵਿੱਚ ਵੀ तो जी ਪੰਜਾਬੀ ਗਾਣੇ बजते हैं ਤੇ ਲੰਡਨ ਵਿੱਚ भी बजते हैं।
<laughs> ਹਾਂਜੀ।
तो ये जो यूनिवर्सल ਸਮਝ ਆਂਦੀ है ये भाषा, तो वो क्या यूनिवर्सल फैक्टर है?
ਹਾਂਜੀ ਹਾਂਜੀ ਮੈਨੂੰ ਇਹ ਲੱਗਦਾ ਕਿ ਇੱਕ ਤਾਂ ਕਿਉਂਕਿ ਬਹੁਤ ਪਪੂਲਰ ਹੋ ਗਈ ਹੈ, ਲੋਕ ਕਾਫੀ ਸੁਣਦੇ ਨੇ, ਤਾਂ ਫਿਰ ਇਸ ਕਰਕੇ ਲੋਕੀ ਥੋੜਾ ਜਿਹਾ ਰਿਸਰਚ ਵੀ ਕਰਦੇ ਨੇ ਜਾਂ ਫਿਰ ਥੋੜਾ ਭਾਵਨਾਵਾਂ ਨੂੰ ਸਮਝ ਲੈਂਦੇ ਨੇ ਕਿ ਅੱਛਾ ਪੰਜਾਬੀ ਗਾਣਾ ਕੀ ਕਹਿ ਰਿਹਾ। ਉੱਦਾਂ ਥੋੜਾ ਸਮਝਣਾ ਔਖਾ ਹੈ, ਬਟ ਫਿਰ ਵੀ ਹਿੰਦੀ ਦੇ ਕਾਫੀ ਕਰੀਬ ਹੈ ਪੰਜਾਬੀ ਦੇਖਿਆ ਜਾਏ ਹੋਰ ਭਾਸ਼ਾਵਾਂ ਦੇ ਕੰਪੈਰੀਜ਼ਨ 'ਚ।
जी जी
ਤੇ I think ਉਹ ਜਿਹੜੀ ਇੱਕ ਚੀਜ਼ ਹੈਗੀ ਨਾ, ਉਹ ਬੜਾ ਵਧੀਆ ਇੱਕ ਕਨੈਕਸ਼ਨ ਬਣ ਜਾਂਦੀ ਸਾਰਿਆਂ ਦੇ ਨਾਲ। ਤੇ ਬਾਕੀ ਜਿਹੜਾ ਉੱਥੇ ਦਾ ਐਨਰਜੈਟਿਕ ਜਿਹੜੀ ਵਾਈਬ ਹੈਗੀ ਹੈ, ਤੇ ਕੋਈ ਵੀ ਸੈਲੀਬ੍ਰੇਸ਼ਨ ਬਿਨਾਂ ਪੰਜਾਬੀ ਗਾਣਿਆਂ ਤੋਂ, ਭੰਗੜੇ ਤੋਂ ਹੁੰਦੀ ਨਹੀਂ ਕੰਪਲੀਟ। ਤੇ ਇਹਦਾ ਸ਼੍ਰੇਅ ਆਬਵੀਅਸਲੀ ਸਾਰੇ ਜਿਹੜੇ ਆਰਟਿਸਟ ਮਹਾਨ ਸਾਡੇ ਹੋਏ ਨੇ, ਬਹੁਤ ਸ਼ੁਰੂ ਤੋਂ ਲੈ ਕੇ ਹੁਣ ਤੱਕ ਵੀ ਬਹੁਤ ਵਧੀਆ ਕਰ ਰਹੇ ਨੇ, ਤੇ ਜਗ੍ਹਾ ਜਗ੍ਹਾ ਉਹਨਾਂ ਦਾ ਨਾਮ ਹੈ।
जी।
ਉੱਥੇ ਸ਼ੋਜ਼, ਕਨਸਰਟਸ ਹੁੰਦੇ, ਲੋਕੀ ਜਿਹੜੇ ਪੰਜਾਬੀ ਨਹੀਂ ਵੀ ਉਹਨਾਂ ਦੀ ਟਿਕਟਾਂ ਲੈ ਕੇ ਜਾਂਦੇ ਨੇ, ਸੁਣਦੇ ਨੇ, ਦੇਖਦੇ ਨੇ। ਪਲੇਲਿਸਟਾਂ 'ਚ ਸਾਰਿਆਂ ਦੇ ਗਾਣੇ ਹੁੰਦੇ ਨੇ ਪੰਜਾਬੀ। ਤੇ I think ਇਹ ਸਾਰੀ ਚੀਜ਼ਾਂ ਜੋੜਦੀਆਂ ਨੇ ਕਿਸੇ ਵੀ ਭਾਸ਼ਾ ਦੇ ਇਨਸਾਨ ਨੂੰ ਪੰਜਾਬੀ ਨਾਲ।
ਪੰਜਾਬੀ ਫੋਕ ਦੀ ਮੈਂ ਗੱਲਾਂ ਕਰਾਂ ਅਗਰ, तो ਸੁਰਿੰਦਰ ਕੌਰ ਹੋ ਤੇ ਗੁਰਦਾਸ ਮਾਨ ਤੇ लेकर एक ह्यूज फोक लेगेसी है और वो गाने आज भी बनते हैं।
ਹਾਂਜੀ
और आपके बाद जैसे bajre da sitta की मैं बात करूं, उसमें गानों में वो फोकनेस था क्योंकि फिल्म की कहानी कुछ इस तरह की थी।
ਹਾਂਜੀ।
तो फोक दे uh, कितनी इंपॉर्टेंस होती है किसी स्टेट, किसी कल्चर के लिए?
ਮੇਰੇ ਗੁਰੂ ਜੀ ਹਮੇਸ਼ਾ ਹੀ ਕਹਿੰਦੇ ਹੁੰਦੇ ਸੀ ਕਿ ਜਦ ਵੀ ਤੁਸੀਂ ਕਿਤੇ ਜਾਓ ਨਾ, ਨਵੀਂ ਜਗ੍ਹਾ ਕਿਤੇ ਜਾਓ, ਤੇ ਜੇ ਤੁਹਾਨੂੰ ਕੁਝ ਗਾਉਣ ਨੂੰ ਕਿਹਾ ਜਾਂਦਾ ਨਾ, ਤੁਸੀਂ ਆਪਣੀ ਜਿਹੜੀ ਫੋਕ ਦੀ ਕੋਈ ਚੀਜ਼ ਸੁਣਾਓਗੇ ਨਾ, ਹਮੇਸ਼ਾ ਤੁਸੀਂ ਛਾ ਜਾਓਗੇ ਉੱਥੇ, ਕਿਉਂਕਿ ਉਹ ਉਹ ਜਿਹੜਾ ਐਸੈਂਸ ਹੈ, ਜਿਹੜੀ ਤੁਹਾਡੇ ਕੋਲ ਚੀਜ਼ ਹੈਗੀ ਜੋ ਤੁਹਾਨੂੰ ਆਉਂਦੀ ਹੈ, ਤੁਸੀਂ ਬਚਪਨ ਤੋਂ ਸੁਣ ਕੇ ਵੱਡੇ ਹੋਏ ਹੋ ਨਾ, ਉਹ ਨੈਚੁਰਲੀ ਜਿੰਨੀ ਵਧੀਆ ਲੱਗੂਗੀ ਨਾ, ਹੋਰ ਕੋਈ ਚੀਜ਼ ਨਹੀਂ ਲੱਗੂਗੀ ਉਨੀ ਵਧੀਆ। ਸੋ ਮੈਂ ਹਮੇਸ਼ਾ ਬਹੁਤ ਮਾਣ ਕਰਦੀ ਜਦ ਵੀ ਮੈਨੂੰ ਕਿਹਾ ਜਾਂਦਾ ਮੈਂ ਜੁਗਨੀ ਸੁਣਾ ਸੁਣਾਨੀ ਕਿਸੇ ਨੂੰ, ਮੈਂ ਹੀਰ ਸੁਣਾਉਂਦੀ ਹਾਂ, ਬੜਾ ਅੱਛਾ ਲੱਗਦਾ।
जी
ਸੋ I think ਇਹ ਇੱਕ ਜਾਦੂ ਹੁੰਦਾ ਹਰ ਕਿਸੇ ਦੀ ਆਪਣੀ ਭਾਸ਼ਾ ਦੇ ਵਿੱਚ, ਤੇ ਆਪਣੇ ਫੋਕ ਨੂੰ ਲੈ ਕੇ ਜ਼ਰੂਰ ਅੱਗੇ ਵਧਣਾ ਚਾਹੀਦਾ। ਮੈਂ ਵੀ ਆਪਣਾ ਮਿਊਜ਼ਿਕ ਲੇਬਲ ਸ਼ੁਰੂ ਕੀਤਾ, ਉਸਦਾ ਨਾਮ ਹੈ ਜੇਟੀ ਮਿਊਜ਼ਿਕ, ਤੇ ਮੈਂ ਓਰੀਜਨਲ ਗਾਣੇ ਰਿਲੀਜ਼ ਕਰਦੀ ਰਹਿੰਦੀ ਹਾਂ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਹਰ ਚਾਰ ਪੰਜ ਗਾਣਿਆਂ ਦੇ ਬਾਅਦ ਘੱਟੋ ਘੱਟ ਇੱਕ ਫੋਕ ਜ਼ਰੂਰ ਕੀਤਾ ਜਾਵੇ। ਤੇ ਮੈਂ ਹਾਲ ਹੀ 'ਚ ਇੱਕ ਬਹੁਤ ਸੋਹਣਾ ਗੀਤ ਹੈ ਸ਼ੀਸ਼ ਮਹਿਲ, ਉਹ ਵੀ ਪੰਜਾਬੀ ਫੋਕ ਗਾਉਣ ਹੈਗਾ, ਵਿਆਹਾਂ ਦੇ ਵਿੱਚ ਗਾਇਆ ਜਾਂਦਾ ਢੋਲਕੀ ਦੇ ਨਾਲ।
जी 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 जी।
ਸੋ ਉਸ ਗੀਤ ਨੂੰ ਰਿਲੀਜ਼ ਕੀਤਾ ਤੇ ਉਹ ਉਹਨੂੰ ਇੰਨਾ ਪਿਆਰ ਮਿਲਿਆ। I think ਇਹ ਸਭ ਤੋਂ ਵੱਡਾ ਸਬੂਤ ਹੈ ਕਿ ਫੋਕ ਕਿੰਨਾ ਇੰਪੋਰਟੈਂਟ ਹੈ, ਹਜੇ ਵੀ ਲੋਕਾਂ ਦੇ ਦਿਲਾਂ ਵਿੱਚ ਕਿੱਦਾਂ ਵਸਿਆ ਹੈ ਕਿ ਛੋਟੇ ਛੋਟੇ ਤਿੰਨ ਤਿੰਨ ਚਾਰ ਚਾਰ ਸਾਲ ਦੇ ਬੱਚੇ ਉਸ ਗਾਣੇ ਨੂੰ ਇੰਜੋਏ ਕਰ ਰਹੇ ਆ। ਤਾਂ ਫੋਕ I think ਕਦੀ ਨਹੀਂ ਮਰਦਾ, ਫੋਕ ਸਦਾ ਬਹਾਰ ਹੈ।
तो हो जाए ये फोक आज हीर और टप्पे, तो जो ह्यूज ह्यूज लिस्ट, बट अभी आपने इसका नाम लिया है तो
<laughs> ਸ਼ੀਸ਼ ਮਹਿਲ ਜੋ ਮੇਰਾ ਗੀਤ ਹੈ ਉਹ ਸੁਣਾਉਣੀ, ਬੜਾ ਮਜ਼ੇਦਾਰ ਹੈਗਾ
जी। पंजाबी गानों की यही खासियत है, ਨੱਚਦੇ ਨਾ ਮਨ ਕਰਦਾ है, तो डांसिंग जो है नेचुरली सॉन्ग्स में आती है।
ਹੈ ਨਾ। ਬਿਲਕੁਲ
तो ये ना, नाची सॉन्ग एंड डांस का जो कॉम्बिनेशन पंजाबी कॉम्बिनेशन ऑटोमेटिक होता है, इनबिल्ट होता है।
ਬਿਲਕੁਲ ਬਿਲਕੁਲ। ਪੰਜਾਬ ਜਿਹੜਾ ਹੈ ਨਾ, ਉਹ ਕਿਹਾ ਜਾਂਦਾ ਕਿ ਉਹ ਹਿੰਦੁਸਤਾਨ ਦੀ ਜਵਾਨੀ ਵਾਲਾ ਜਿਹੜਾ ਏਰੀਆ ਨਾ, ਉਹ ਪੰਜਾਬ ਨੂੰ ਕਿਹਾ ਜਾਂਦਾ। ਤੇ ਜੋ ਵੀ ਮਤਲਬ ਜੋਸ਼ ਭਰੀ ਚੀਜ਼ਾਂ, ਐਨਰਜੈਟਿਕ ਗੀਤ ਗਾਉਣ, ਭੰਗੜਾ, ਗਿੱਧਾ, ਇਹ ਸਭ ਤੁਹਾਨੂੰ ਉੱਥੇ ਜਿਹੜੇ ਮਿਲਦੇ ਨੇ ਨਾ, ਉਹ ਉੱਥੇ ਦੀ ਜਿਹੜੀ ਢੋਲ ਧਮਾਕੇ ਵਾਲੀ ਬੀਟਸ ਹੁੰਦੀਆਂ, ਉਹਨੂੰ ਸੁਣ ਕੇ ਤੁਹਾਡੇ ਮੋਢੇ ਆਪੇ ਐਂ ਹੋ ਜਾਣੇ, <laughs> ਤਾਲੀ ਮਾਰਨ ਦਾ ਦਿਲ ਕਰੂਗਾ ਤੁਹਾਨੂੰ।
<laughs>
ਸੋ ਇਹ ਉਹਦੇ ਵਿੱਚ ਹੈਗੀ, ਉਹਦੀ ਬਣਤਰ ਹੀ ਕੁਛ ਇਸ ਤਰ੍ਹਾਂ ਦੀ ਹੈਗੀ ਆ।
तो ਪੰਜਾਬੀ ਇੰਡਸਟਰੀ ਵਿੱਚ ਕਿਸ ਤਰ੍ਹਾਂ ਦੇ ਮਿਊਜ਼ਿਕ ਡਾਇਰੈਕਟਰਸ ਹੈ, ਕਿਸ ਤਰ੍ਹਾਂ ਦੇ ਸਿੰਗਰਸ ਦੇ ਐਕਟਰਸ? ਕਿਉਂਕਿ यहाँ तो ਇੱਕ ਰੂਲ ਹੈਗਾ ਕਿ ਤੁਹਾਨੂੰ ਅਗਰ ਐਕਟਰ ਬਣਨਾ ਹੈ ਤਾਂ ਤੁ- ਤੁਹਾਨੂੰ ਗਾਣਾ ਆਣਾ ਕੰਪਲਸਰੀ ਹੈ। ਪੰਜਾਬ ਇੰਡਸਟਰੀ ਵਿੱਚ ਢੇਰ ਸਾਰੇ ਸਿੰਗਰਸ ਹੈਗੇ, तो ਕਿ- ਅ, ਕਿਤਨੀ ਰਿਚ ਹੈ ਸਾਡੀ ਇੰਡਸਟਰੀ ਪੰਜਾਬ ਦੀ?
ਹਾਂਜੀ, I think ਬਹੁਤ ਹੀ ਰਿਚ ਹੈਗੀ, ਕਿਉਂਕਿ ਨਾ ਪੰਜਾਬ ਇੱਕ ਐਸੀ ਜਗ੍ਹਾ ਹੈਗੀ ਹੈ ਜੋ ਇੰਡੀਪੈਂਡੈਂਟ ਮਿਊਜ਼ਿਕ ਜਿੱਥੇ ਸ਼ੁਰੂ ਤੋਂ ਹੀ ਰਿਹਾ। ਕਿਤੇ ਨਾ ਕਿਤੇ ਆਪਾਂ ਇੱਥੇ ਬੰਬੇ 'ਚ ਦੇਖਦੇ ਸੀ ਕਿ ਕੁਛ ਸਾਲਾਂ ਤੋਂ ਹੀ ਸ਼ੁਰੂ ਹੋਇਆ ਇੰਡੀਪੈਂਡੈਂਟ, ਉਸ ਤੋਂ ਪਹਿਲੇ ਨਹੀਂ ਹੁੰਦਾ ਸੀ। ਜੇ ਤੁਸੀਂ ਸਿੰਗਰ ਅਖਵਾਉਣਾ ਚਾਹੁੰਦੇ ਹੋ, ਤੁਹਾਨੂੰ ਫਿਲਮਾਂ 'ਚ ਗਾਣੇ ਗਾਣੇ ਹੀ ਪੈਣੇ ਆ। ਜੇ ਤੁਹਾਡੇ ਫਿਲਮ 'ਚ ਗਾਣੇ ਨਹੀਂ ਹੈਗੇ, ਤੁਸੀਂ ਸਿੰਗਰ ਹੀ ਨਹੀਂ ਮੰਨੇ ਜਾਂਦੇ ਸੀ ਇੱਥੇ।
ਜੀ ਜੀ
ਸੋ ਇੰਡੀਪੈਂਡੈਂਟ ਮਿਊਜ਼ਿਕ ਪੰਜਾਬ 'ਚ ਆਲਰੇਡੀ ਇੰਨਾ ਸੀਗਾ ਨਾ ਕਿ ਉੱਥੇ ਸੁਪਰਸਟਾਰ ਜਿਹੜਾ ਬੰਦਾ ਇੱਕ ਸਿੰਗਰ ਆਲਰੇਡੀ ਹੁੰਦਾ ਸੀਗਾ। ਉੱਥੇ ਤੁਹਾਨੂੰ ਐਕਟਰ ਜਾਂ ਫਿਰ ਇੱਕ ਸਿੰਗਰ ਦੋਨਾਂ ਨੂੰ ਇਕੱਠੇ ਖੜੇ ਕਰੋਗੇ, ਉਹ ਬਰਾਬਰ ਦੇ ਸਟਾਰ ਹੁੰਦੇ ਨੇ।
ਹਮ, ਹਾਂਜੀ
ਸੋ ਉਹ ਚੀਜ਼ ਮੈਨੂੰ ਬਹੁਤ ਵਧੀਆ ਲੱਗਦੀ ਹੈ। ਹਰ ਇੱਕ ਸਿੰਗਰ ਦਾ ਇੱਕ ਆਪਣਾ ਫਲੇਵਰ ਨਿਕਲ ਕੇ ਆਉਂਦਾ, ਤਾਂ ਉਹ ਜਿਹੜੀ ਚੀਜ਼ ਹੈ ਉਹ ਵੀ ਉਹ ਵੀ ਬਹੁਤ ਜ਼ਰੂਰੀ ਹੁੰਦੀ ਹੈ। I think Har singer ਨੂੰ ਆਪਣਾ ਖੁਦ ਦਾ ਇੰਡੀ ਮਿਊਜ਼ਿਕ ਜ਼ਰੂਰ ਕਰਨਾ ਚਾਹੀਦਾ। ਤਾਂ ਮੈਨੂੰ ਇਹ ਲੱਗਦਾ ਕਿ ਇਹ ਜਿਹੜੀ ਖਾਸੀਅਤ ਹੈ ਨਾ ਪੰਜਾਬ ਦੀ, ਉਹ ਉਹ ਬਹੁਤ ਅੱਛੀ ਹੈ ਤੇ ਉਹੀ ਪੰਜਾਬ ਦੇ ਮਿਊਜ਼ਿਕ ਨੂੰ ਹਮੇਸ਼ਾ ਤੋਂ ਮਤਲਬ ਜੀਵਿਤ ਰੱਖਦੀ ਹੈ ਤੇ ਅੱਗੇ ਵੀ ਰੱਖੂਗੀ।
तो पंजाबी इंडस्ट्री ਵਿੱਚ अभी कुछ नया ਨਵਾਂ कुछ आने वाला है? अभी आपने एक एल्बम आई है आपने, और आगे की हो रहा है?
ਹਾਂਜੀ, ਸੋ ਮੇਰਾ ਰੀਸੈਂਟਲੀ ਗਾਣਾ, ਅੱਛਾ ਤੁਹਾਨੂੰ ਪਤਾ ਮੈਨੂੰ ਸਾਰੇ ਕਹਿੰਦੇ ਕਿ ਤੂੰ ਬੰਬੇ ਰਹਿੰਦੀ ਹੈ ਤੇ ਤੂੰ ਪਰ ਗਾਣੇ ਜਦ ਵੀ ਬਣਾਉਂਦੀ ਤੂੰ ਸਾਰੇ ਪੰਜਾਬੀ ਬਣਾਈ ਜਾਂਦੀ ਹੈ। ਮੇਰੇ ਲੇਬਲ ਤੇ ਸਾਰੇ ਗਾਣੇ ਤੁਹਾਨੂੰ ਪੰਜਾਬੀ ਚ ਮਿਲੂਗੇ। ਮੈਂ ਕਹੂੰਗੀ ਜਦ ਵੀ ਮੈਂ ਲਿਖਣ ਬਹਿੰਦੀ ਹਾਂ ਨਾ, ਮੈਨੂੰ ਸੋਚਣਾ ਹੀ, ਮੇਰੀ ਜਿਹੜੀ ਸੋਚ ਹੈ ਉਹ ਆਂਦੀ ਪੰਜਾਬੀ 'ਚ ਹੈ। ਸੋ ਮੈਂ ਸਾਰੇ ਗਾਣੇ ਆਟੋਮੈਟਿਕਲੀ ਪੰਜਾਬੀ 'ਚ ਲਿਖਦੀ ਹਾਂ। ਬਟ ਅੱਗੋਂ ਮੈਂ ਇੱਕ ਹਿੰਦੀ ਗਾਣਾ ਵੀ ਕੀਤਾ ਹੈ ਜਿਹਨੂੰ ਆਪਾਂ ਜਲਦੀ ਰਿਲੀਜ਼ ਕਰਾਂਗੇ, ਸੋ ਉਹ ਹੈ। ਉਸ ਤੋਂ ਇਲਾਵਾ ਪੰਜਾਬੀ ਫਿਲਮ ਹੈਗੀ ਹੈ, ਇੱਕ ਫਿਲਮ ਦਾ ਨਾਮ ਹੈਗਾ ਰੌਣਕ ਤੇ ਇੱਕ ਹਾਂ ਮੈਂ ਪਾਗਲ ਹਾਂ, ਹਿਮਾਂਸ਼ੀ ਖੁਰਾਨਾ ਦੀ ਫਿਲਮ ਹੈ, ਉਹਦੇ ਵਿੱਚ ਮੇਰੇ ਗੀਤ ਆ ਰਹੇ ਨੇ।
ओके,
ਸੋ ਬੜੇ ਸੋਹਣੇ ਗੀਤ ਨੇ, ਤੁਸੀਂ ਸੁਣਿਓ, ਚਰਖਾ ਚੰਨਣ ਦਾ, ਚੁੰਨੀ ਤੇ ਯਾਰ ਬਾਵਰਾ, ਇਹ ਸਾਰੇ ਗੀਤ ਲਾਈਨਡ ਅਪ ਨੇ। ਉਸ ਤੋਂ ਇਲਾਵਾ ਹਿੰਦੀ ਫਿਲਮਾਂ ਦੇ ਵਿੱਚ ਵੀ ਮੈਂ ਬਹੁਤ ਸਾਰੇ ਗੀਤ ਗਾਉਂਦੀ ਰਹਿੰਦੀ ਹਾਂ ਤੇ ਆਪਾਂ ਬਹੁਤ ਸਾਰਾ ਮਿਊਜ਼ਿਕ ਪਾਈਪਲਾਈਨ ਵਿੱਚ ਹੈਗਾ ਜਿਹੜਾ ਕਿ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਮੇਰੇ ਲੇਬਲ ਤੇ ਤਾਂ ਹਰ ਮਹੀਨੇ ਨਵਾਂ ਗਾਣਾ ਆਉਣਾ ਹੀ ਆਉਣਾ।
तो हम ये कहेंगे कि बॉम्बे में पंजाब को अलाइव रख रही है ज्योतिका।
ਹਾਂ, ਪੰਜਾਬ ਤਾਂ ਮੇਰੇ ਅੰਦਰ ਹੀ ਜਿਉਂਦਾ ਹੈ, ਤਾਂ ਮੈਂ ਜਿੱਥੇ ਜਿੱਥੇ ਜਾਂਦੀ ਹਾਂ ਨਾਲ ਨਾਲ ਜਾਂਦਾ।
बहुत बहुत धन्यवाद।
Punjab Tak ਦੇ ਸਾਰੇ ਵਿਊਅਰਸ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਬੜੇ ਹੀ ਪਿਆਰ ਨਾਲ ਸਾਡੇ ਮਿਊਜ਼ਿਕ ਨੂੰ ਸੁਣਦੇ ਹੋ ਤੇ ਸਾਨੂੰ ਬੜਾ ਹੀ ਸਾਡਾ ਹੌਸਲਾ ਵਧਾਉਂਦੇ ਹੋ, ਤੇ ਇਸੇ ਤਰ੍ਹਾਂ ਕਰਦੇ ਰਹੋ, ਅੱਛਾ ਅੱਛਾ ਮਿਊਜ਼ਿਕ ਸੁਣਦੇ ਰਹੋ। ਅੱਛੇ ਮਿਊਜ਼ਿਕ ਨੂੰ ਜੇ ਤੁਸੀਂ ਵਧਾਵਾ ਦਿੰਦੇ ਹੋ ਤੇ ਸਾਨੂੰ ਵੀ ਇੱਦਾਂ ਲੱਗਦਾ ਕਿ ਹਾਂਜੀ ਅਸੀਂ ਵੀ ਕਰ ਸਕਦੇ ਹਾਂ। ਅੱਛਾ ਫੋਕ, ਅੱਛੀਆਂ ਕੰਪੋਜੀਸ਼ਨਸ, ਅੱਛੇ ਲਿਰਿਕਸ ਜਿਨ੍ਹਾਂ ਦਾ ਕੋਈ ਮੀਨਿੰਗ ਹੁੰਦਾ, ਇਸ ਤਰ੍ਹਾਂ ਦੇ ਮਿਊਜ਼ਿਕ ਤੁਸੀਂ ਸੁਣਦੇ ਹੋ। ਤੇ ਸਾਡੇ ਜਿਹੜੇ ਹੋਸਟ ਨੇ ਇਹ ਵੀ ਬੜੇ ਪਿਆਰੇ ਨੇ, ਮੈਨੂੰ ਬੜੀ ਖੁਸ਼ੀ ਹੋਈ ਕਿ ਤੁਸੀਂ ਇੰਨੇ ਪਿਆਰ ਨਾਲ ਪੰਜਾਬੀ ਬੋਲਣ ਦੀ ਕੋਸ਼ਿਸ਼ ਕਰਦੇ ਹੋ।
मैं दिल ने दिल ਨੂੰ पंजाबी हूँ, दिल से पंजाबी कहते हैं ना।
ਹਾਂਜੀ ਹਾਂਜੀ,
I love the language and that's why attempt. अगर मेरी पंजाबी में कोई गलती हो तो प्लीज माफ कीजिएगा, लेकिन मैं कोशिश कर रहा हूँ।
ਨਹੀਂ ਮੈਨੂੰ ਬਹੁਤ ਖੁਸ਼ੀ।
That's my salute to the the great हमारा Punjab who has contributed so much to the art industry.
ਬਿਲਕੁਲ ਬਿਲਕੁਲ, thank you so much.
तो
ਮੈਨੂੰ ਬਹੁਤ ਖੁਸ਼ੀ ਹੋਈ ਤੁਸੀਂ ਮੇਰੇ ਨਾਲ ਅੱਜ ਗੱਲਬਾਤ ਕੀਤੀ ਹੈ ਪੰਜਾਬੀ 'ਚ।
जी, thank you so much.